ਮੈਨੂੰ ਦਵਾਈ ਦੂਈ ਤਾਂ ਦੇ ਦੇ ਜੇ ਕੋਈ ਲਿਆਂਦੀ ਹੈ ਤਾਂ, ਮੇਰੇ ਤਾਂ ਖੋਹ ਪਈ ਜਾਂਦੀ ਹੈ ਜਮਾਂ, ਮੇਰੇ ਤਾਂ ਕਾਲਜਾ ਨਿਕਲੀ ਜਾਂਦਾ। ਜਾਂ ਮੈਨੂੰ ਥੋੜਾ ਜਿਹਾ ਪੈਗ ਲਿਆ ਦੇ ਬਣਾ ਕੇ ਅੱਡਾ ਕੁ।
ਹਜੇ ਵੀ ਪੈਗ ਲਿਆ ਤਾਂ ਕੋਈ ਦਵਾਈ ਨਹੀਂ ਦਿੱਤੀ ਡਾਕਟਰ ਨੇ।
ਮੰਮੀ, ਕੀ ਕਹਿੰਦਾ ਡਾਕਟਰ ਡੈਡੀ ਨੂੰ?
ਡਾਕਟਰ ਕਹਿੰਦਾ ਲੈ ਜਾਓ ਇਹਨੂੰ, ਮੇਰੇ ਕੋਲੇ ਇਹਦੀ ਕੋਈ ਦਵਾਈ ਦਵੂਈ ਨਹੀਂ। ਡੱਕ ਕੇ ਆ ਜਾਂਦਾ ਤੇ ਦਿਨ ਰਾਤ ਅੱਖ ਨਹੀਂ ਖੋਲਦਾ। ਮੈਂ ਕੀ ਦਵਾਈ ਦੇ ਕੇ ਕਰਾਂ ਇਹਨੂੰ? ਇੱਥੇ ਸ- ਆ ਜਾਂਦਾ ਜਦੋਂ ਸਾਰੇ ਹਸਪਤਾਲ 'ਚੋਂ ਬਦਬੂ ਆਉਣ ਲੱਗ ਜਾਂਦੀ ਹੈ ਸ਼ਰਾਬ ਦੀ। ਹੁਣ ਕੀ ਦੇਖਦਾ ਇਹਨਾਂ ਨੂੰ? ਸਾਰਾ ਕੁਝ ਜਦੋਂ ਖਤਮ ਕਰ ਲਿਆ, ਲੀਵਰ ਤੇਰਾ ਖਤਮ ਹੋ ਗਿਆ, ਗੁਰਦੇ ਤੇਰੇ ਖਤਮ ਹੋ ਗਏ, ਜਮਾਂ ਹੀ ਆਪਦੀ ਜ਼ਿੰਦਗੀ ਦੀ ਪਰਵਾਹ ਹੀ ਨਹੀਂ ਸਮਝੀ, ਦਿਨ ਰਾਤ ਅੱਖ ਨਹੀਂ ਖੋਲੀ। ਸਬਜ਼ੀ ਵਾਲੇ ਸਾਨੂੰ ਸਬਜ਼ੀ ਵੀ ਨਹੀਂ ਦਿੰਦੇ ਵੀ ਤੁਸੀਂ ਕਿਹੜਾ ਪੈਸੇ ਦੇਣੇ ਐ। ਜਮਾਂ ਸਾਡੀ ਵੀ ਬੇਇੱਜ਼ਤੀ ਕਰਾ ਰੱਖੀ ਐ। ਜੇ ਕਿਸੇ ਵਿਆਹ ਸ਼ਾਦੀ 'ਚ ਵਗ ਜਾਂਦਾ, ਉੱਥੋਂ ਲੜ ਕੇ ਆ ਜਾਂਦਾ ਗਾਲਾਂ ਧੁੱਪੜਾਂ ਦੇ ਕੇ। ਸਾਨੂੰ ਤਾਂ ਤੂੰ ਜਮਾਂ ਹੀ ਬਾਹਰ ਨਿਕਲਣ ਜੋਗੇ ਨਹੀਂ ਛੱਡਿਆ।
ਚਲ ਮੈਂ ਕਿਸੇ ਨੂੰ ਕੀ ਕਹਿਣਾ, ਮੈਂ ਤਾਂ ਚੁੱਪ ਕਰਕੇ ਬੈਠਾ ਹੀ ਰਹਿਣਾ।
ਆਹ ਤੇਰੀ ਉਮਰ ਬੈਠਣ ਦੀ ਐ? ਉਹ ਲੋਕਾਂ ਨੇ ਦੇਖ ਲੈ ਕਿੱਡੇ ਕਿੱਡੇ ਕੰਮ ਚੜਾ ਲਏ, ਸਾਰਾ ਦਿਨ ਖੇਤ ਚੋਂ ਨਹੀਂ ਨਿਕਲਦੇ। ਤੂੰ ਜਮਾ ਮਿੱਟੀ ਪਲੀਤ ਕਰਤੀ, ਸਾਡੇ ਵਰਗਿਆਂ ਦਾ ਵੀ ਜਿਉਣਾ ਦੁੱਭਰ ਕਰਤਾ ਤੂੰ ਤਾਂ।
ਮੈਂ ਦਾਰੂ ਛੱਡੂੰਗਾ ਹੁਣ, ਮੈਂ ਨਾ ਮੈਂ ਦਾਰੂ ਛੱਡ ਦੂੰਗਾ ਹੁਣ।
ਆਹ ਗੱਲਾਂ ਤੂੰ ਪੰਦਰਾਂ ਵਾਰੀ ਕਹਿਤੀਆਂ, ਦਾਰੂ ਛੱਡ ਦੂੰਗਾ, ਫਿਰ ਛੱਡੀ ਨਹੀਂ। ਕਿੱਥੋਂ ਕਿੱਥੇ ਘਰ ਸੀ, ਕਿੱਥੇ ਲਿਆਤਾ?
ਮੈਂ ਮੈਂ ਹੁਣ ਨਹੀਂ ਦਾਰੂ ਪੀਂਦਾ, ਮੈਨੂੰ ਇੱਕ ਵਾਰੀ ਬਚਾ ਲਓ, ਮੈਂ ਹੁਣ ਨਹੀਂ ਦਾਰੂ ਪੀਂਦਾ। ਬਹੁਤ ਪੈਸਾ ਲੱਗ ਗਿਆ, ਮੈਨੂੰ ਲੱਗ ਗਿਆ ਪਤਾ, ਮੈਂ ਹੁਣ ਨਹੀਂ ਦਾਰੂ ਪੀਂਦਾ। ਮੈਂ ਖੇਤ ਜਾ ਕੇ ਆਉਣਾ, ਮੈਂ ਮੋਟਰਸਾਈਕਲ ਕਿੱਥੇ ਆ ਆਪਣਾ?
ਮੋਟਰਸਾਈਕਲ ਕਿੱਥੇ ਹੋਣਾ ਸੀ, ਲੈ ਗਏ ਬੈਂਕ ਵਾਲੇ, ਕਿਸ਼ਤਾਂ ਭਰੀਆਂ ਨੇ, ਜਿਹੜੀ ਕਿਸ਼ਤ ਦਿੰਦੇ ਸੀ ਵੀ ਭਰਿਆ, ਚੱਕ ਕੇ ਸ਼ਰਾਬ ਪੀ ਆਉਂਦਾ ਸੀ, ਅਗਲੇ ਲੈ ਗਏ।
ਚਲ ਹੁਣ ਨਹੀਂ ਮੈਂ ਦਾਰੂ ਪੀਂਦਾ, ਠੀਕ ਹੈ। ਮੈਂ ਨਾ ਆਪਾਂ ਹੁਣ ਆਪਾਂ ਕੋਈ ਸਕੀਮ ਕਰਦੇ ਹਾਂ, ਆਪਾਂ ਨਾ ਮੰਗੇ ਦਾ ਵਿਆਹ ਰੱਖ ਲੈਂਦੇ ਹਾਂ, ਨਾਲ ਤਾਂ ਕੋਈ ਸਾਈ ਸੱਪਾ ਦੇ ਆਉਂਦੇ ਹਾਂ। ਆਪਾਂ ਕੋਈ ਵਿਚਾਰ ਕਰਦੇ ਹਾਂ, ਹੁਣ ਆਪਾਂ ਵਿਆਹ ਰੱਖ ਲੈਂਦੇ ਹਾਂ ਮੁੰਡੇ ਦਾ, ਹਨਾ?
ਕਿਹੜੇ ਵਿਆਹ ਦੀ ਗੱਲ ਕਰਦਾ ਹੈ? ਕੁੜੀ ਵਾਲੇ ਆਏ ਸੀ, ਜਵਾਬ ਦੇ ਗਏ ਅਗਲੇ, ਕਹਿੰਦੇ ਅਸੀਂ ਨਹੀਂ ਸ਼ਰਾਬੀਆਂ ਦੇ ਘਰੇ ਕੁੜੀ ਵਿਆਹੁੰਦੇ, ਅਸੀਂ ਕੁੜੀ ਡੋਬਣੀ ਆ ਸ਼ਰਾਬੀਆਂ ਦੇ ਘਰੇ ਵਿਆਹ ਕੇ? ਉਹਦਾ ਮੁੰਡਾ ਹੀ ਚੰਗਾ ਜਿਹੜਾ ਤੇਰੀ ਇੱਜ਼ਤ ਕਰਦਾ ਹੈ। ਹੋਰ ਕੋਈ ਮੁੰਡਾ ਹੁੰਦਾ ਨਾ ਉਹਦੀ ਥਾਂ ਤੇ ਲੱਤਾਂ ਤੋੜ ਦਿੰਦਾ ਤੇਰੀਆਂ।
ਚਲ ਕੋਈ ਨਹੀਂ, ਮੁੰਡਾ ਕਿੱਥੇ ਹੈ?
ਉਹ ਪਿਆ ਅੰਦਰ। ਮੁੰਡਾ ਸ਼ਰਮ ਦਾ ਮਾਰਾ ਘਰੋਂ ਬਾਹਰ ਨਹੀਂ ਜਾਂਦਾ।
ਓਹੋ ਮੇਰਾ ਰੱਬਾ, ਮੇਰੇ ਕਰਕੇ ਇਹ ਰਿਸ਼ਤਾ ਟੁੱਟ ਗਿਆ, ਮੇਰੀ ਦਾਰੂ ਕਰਕੇ ਇਹ ਕੰਮ ਖਰਾਬ ਹੋ ਗਿਆ।
ਆਹੋ, ਤੇਰੀ ਸ਼ਰਾਬ ਕਰਕੇ।
ਹਾਏ ਓ ਮੇਰੇ ਰੱਬਾ, ਇੰਨਾ ਕੁਛ ਹੋ ਗਿਆ ਮੇਰੇ ਕਰਕੇ, ਇੰਨੀ ਬੇਇੱਜ਼ਤੀ ਹੋਈ ਜਾਂਦੀ ਹੈ ਮੇਰੇ ਪਰਿਵਾਰ ਦੀ, ਸਿਰਫ ਮੇਰੀ ਦਾਰੂ ਕਰਕੇ ਮੈਂ ਪਰਿਵਾਰ ਦੀ ਇੰਨੀ ਬੇਇੱਜ਼ਤੀ ਹੋਈ ਜਾਂਦੀ ਹੈ, ਰਿਸ਼ਤੇ ਤੱਕ ਟੁੱਟ ਗਏ। ਓਹੋ, ਮੈਂ ਨਹੀਂ ਦਾਰੂ ਪੀਂਦਾ ਇਹ ਤੋਂ ਬਾਅਦ।
ਸੁਧਰ ਜਾ ਹਜੇ ਵੀ, ਜੇ ਤੈਨੂੰ ਕੁਛ ਹੋ ਗਿਆ ਸਾਡਾ ਕੀ ਬਣੂਗਾ? ਕਦੇ ਸੋਚਿਆ ਇਹ?
ਨਾ ਵੀ, ਮੇਰੇ ਤਾਂ ਨਾ ਬਹੁਤ ਸੱਟ ਵੱਜ ਗਈ ਮੇਰੇ ਦਿਮਾਗ ਤੇ, ਮੈਂ ਦਾਰੂ ਨਹੀਂ ਪੀਂਦਾ। ਤੁਸੀਂ ਮੈਨੂੰ ਬਹੁਤ ਕੈਂਪਾਂ 'ਚ ਵੀ ਮੈਨੂੰ ਛੱਡਿਆ, ਤੁਸੀਂ ਨਸ਼ਾ ਛੁਡਾਊ ਕੇਂਦਰਾਂ 'ਚ ਵੀ ਛੱਡ ਕੇ ਦੇਖ ਲਿਆ, ਮੇਰੀ ਦਾਰੂ ਨਹੀਂ ਛੁੱਟੀ। ਪਰ ਜਿਹੜਾ ਆਹ ਝਟਕਾ ਲੱਗ ਗਿਆ ਨਾ ਮੈਨੂੰ, ਮੇਰੇ ਮੁੰਡੇ ਦਾ ਰਿਸ਼ਤਾ ਛੁੱਟ ਗਿਆ। ਮੇਰਾ ਮੁੰਡਾ ਕੀ ਕਹੂਗਾ ਮੈਨੂੰ ਵੀ ਵੀ ਬਾਪੂ ਤੇਰੇ ਕਰਕੇ ਮੈਂ ਛੜਾ ਬੈਠਾ, ਕੱਲ੍ਹ ਨੂੰ ਉਮਰ ਟੱਪ ਗਈ ਵਿਆਹ ਦੀ, ਕਿਸੇ ਨੇ ਰਿਸ਼ਤਾ ਨਹੀਂ ਕਰਨਾ। ਓਹੋ ਨਾ ਬਈ, ਮੈਂ ਦਾਰੂ ਨਹੀਂ ਪੀਂਦਾ ਇਹ ਤੋਂ ਬਾਅਦ, ਮੈਂ ਦਾਰੂ ਛੱਡੂੰਗਾ। ਮੈਂ ਠੀਕ ਹੋ ਜਾਊਂਗਾ ਜੇ ਦਾਰੂ ਛੱਡ ਦਿਆਂ ਤਾਂ?
ਹੋ ਜਾਏਗਾ ਠੀਕ, ਰੱਬ ਰੱਬ ਕਰ ਲੈ ਬਹਿ ਕੇ ਹੁਣ, ਜੇ ਉਹ ਪਰਮਾਤਮਾ ਦੀ ਮਿਹਰ ਹੋ ਜੇ।
ਹਾਏ ਮੇਰਾ ਰੱਬਾ, ਮੈਂ ਆਹ ਕੀ ਕਰ ਲਿਆ? ਮੈਂ ਆਪਦਾ ਲੀਵਰ ਖਰਾਬ ਕਰ ਲਿਆ, ਨਾਲੇ ਆਪਦੇ ਗੁਰਦੇ ਖਰਾਬ ਕਰ ਲਏ, ਨਾਲੇ ਡਾਕਟਰਾਂ ਦੇ ਘਰ ਭਰਤੇ ਸੀ। ਮੈਂ ਦਾਰੂ ਨਹੀਂ ਹੁਣ ਪੀਂਦਾ, ਮੇਰੇ ਤਾਂ ਬਹੁਤ ਵੱਡੇ ਵੱਡੇ ਤੀਰ ਵੱਜ ਗਏ ਇਹ। ਮੇਰੀ ਉਵੇਂ ਜਿਵੇਂ ਇੱਜ਼ਤ ਬਣ ਜੂਗੀ ਜਿਵੇਂ ਪਹਿਲਾਂ ਸੀਗੀ?
ਹਾਂ, ਬਣ ਜੂਗੀ, ਜੇ ਸ਼ਰਾਬ ਛੱਡਤੀ ਤਾਂ ਉਹੀ ਇੱਜ਼ਤ ਮਿਲ ਜੂ ਤੈਨੂੰ ਦੁਬਾਰੇ।
ਮੈਂ ਤਾਂ ਛੱਡਤੀ ਦਾਰੂ, ਮੈਂ ਪੀਂਦਾ ਨਹੀਂ, ਮੇਰੀ ਇੱਜ਼ਤ ਬਣ ਜੂਗੀ ਉਵੇਂ ਜਿਵੇਂ?
ਇੱਜ਼ਤ ਤਾਂ ਬਣ ਜੂਗੀ, ਪਰ ਤੂੰ ਇਹ ਸੋਚ ਕੇ ਦੇਖ ਵੀ ਤੈਨੂੰ ਕੀ ਕੀ ਘਾਟਾ ਪਿਆ ਸ਼ਰਾਬ ਪੀ ਕੇ।
ਘਾਟਾ ਤਾਂ ਪੈਣੀ ਸੀ, ਘਾਟੇ ਦੇ ਬੰਨ ਬਹੁਤ ਘਾਟੇ ਪਏ ਨੇ। ਮੈਂ ਦੱਸਦਾ ਤੈਨੂੰ ਕੀ ਕੀ ਘਾਟੇ ਪਏ ਨੇ ਮੈਨੂੰ। ਆਪਣੇ ਘਰੇ ਮੰਤਰੀ ਆਉਂਦਾ ਹੁੰਦਾ ਸੀਗਾ ਹਨਾ?
ਉਹ ਵੀ ਹਟ ਗਿਆ।
ਤੇ ਮੈਨੂੰ ਲੋਕ ਨਾ ਆਪਦੇ ਰੌਲਿਆਂ 'ਚ ਲੈ ਕੇ ਜਾਇਆ ਕਰਦੇ ਸੀ ਫੈਸਲਾ ਕਰਾਉਣ ਵਾਸਤੇ।
ਉਹ ਵੀ ਹਟ ਗਏ।
ਤੇ ਮੈਨੂੰ ਨਾ ਰਾਹ ਜਾਂਦੇ ਨੂੰ ਲੋਕ ਗੱਡੀਆਂ ਰੋਕ ਰੋਕ ਕੇ ਸਤਿ ਸ੍ਰੀ ਅਕਾਲ ਬੁਲਾਇਆ ਕਰਦੇ ਸੀਗੇ।
ਉਹ ਵੀ ਹਟ ਗਏ।
ਹਾਂ, ਉਹ ਵੀ ਹਟ ਗਏ। ਤੇ ਕੋਈ ਨਾ ਮੈਂ ਰਸਤੇ 'ਚ ਖੜਾ ਹੁੰਦਾ, ਗੱਡੀ ਤੇ ਮੈਨੂੰ ਆਪ ਚੜਾ ਕੇ ਘਰੇ ਛੱਡ ਕੇ ਜਾਂਦੇ ਹੁੰਦੇ ਸੀਗੇ। ਹੈਂ, ਹੁਣ ਦੇਖ ਕੇ ਰਾਹ ਬਦਲ ਲੈਂਦੇ ਨੇ। ਮੈਨੂੰ ਤਾਂ ਨਾ ਪਿੰਡ ਵਾਲੇ ਵੀ ਕਾਰਡ ਦੇਣੋਂ ਹਟ ਗਏ ਵਿਆਹ ਸ਼ਾਦੀਆਂ ਦਾ।
ਅਗਲਿਆਂ ਨੇ ਹਟਣਾ ਹੀ ਹੈ, ਡੱਕ ਕੇ ਉੱਥੇ ਪਿਆ ਰਹਿਣਾ। ਅਗਲੇ ਲਾਂਭੇ ਤੋਂ ਡਰਦੇ ਨੇ, ਜੇ ਕੁਛ ਹੋ ਗਿਆ ਫਿਰ ਕਿਉਂ ਦਿੰਦੇ ਆ ਅਗਲੇ ਕਾਰਡ?
ਥਾਣੇਦਾਰ ਜਿੰਨਾ ਰੋਹਬ ਹੁੰਦਾ ਸੀ ਮੇਰਾ, ਉਹ ਵੀ ਖਤਮ ਹੋ ਗਈ ਮੇਰੀ ਟੌਰ, ਜੇ ਥਾਣੇਦਾਰ ਜਿੰਨੀ ਟੌਰ ਸੀ। ਗਲੀ 'ਚ, ਜਿਹੜੀ ਗਲੀ 'ਚ ਮੈਂ ਲੰਘਦਾ ਸੀ ਨਾ, ਢਿੱਲੋਂ ਸਾਹਿਬ ਢਿੱਲੋਂ ਸਾਹਿਬ ਹੁੰਦੀ ਸੀਗੀ।
ਹਾਂ, ਫਿਰ ਹਟ ਗਈ ਉਹ ਵੀ।
ਮੈਨੂੰ ਤਾਂ ਇੰਨੀ ਬੇਸ਼ਰਮੀ ਆਈ ਜਾਂਦੀ ਹੈ ਨਾ ਵੀ ਮੈਂ ਤਾਂ ਨਾ ਮੂੰਹ ਦਿਖਾਉਣ ਜੋਗਾ ਨਹੀਂ ਹੈਗਾ। ਮੈਨੂੰ ਅਕਲ ਆਈ ਜਾਂਦੀ ਹੈ ਓਏ ਮੈਂ ਮੈਂ ਦਾਰੂ ਛੱਡੂੰਗਾ, ਮੇਰੇ ਆਹ ਤੀਰ ਬਹੁਤ ਵੱਡੇ ਵੱਡੇ ਵੱਜ ਗਏ, ਮੈਂ ਦਾਰੂ ਛੱਡੂੰਗਾ। ਦੁਰ ਫਿੱਟੇ ਮੂੰਹ ਮੇਰੇ ਜੰਮਣ ਦੇ, ਮੈਂ ਕੀ ਮੁੰਡੇ ਨੂੰ ਮੂੰਹ ਦਿਖਾਊਂਗਾ ਵੀ ਮੇਰੇ ਦਾਰੂ ਕਰਕੇ ਰਿਸ਼ਤਾ ਛੁੱਟ ਗਿਆ, ਮੇਰੇ ਦਾਰੂ ਕਰਕੇ ਸਾਰੇ ਦੁਕਾਨਦਾਰ ਸੌਦਾ ਪੱਤਾ ਦੇਣੋਂ ਹਟ ਗਏ, ਉਹ ਮੈਨੂੰ ਰਾਹ ਜਾਂਦੇ ਨੂੰ ਬੁਲਾਉਣੋਂ ਹਟ ਗਏ। ਮੇਰੀ ਉਹ ਇੱਜ਼ਤ ਬਣ ਜੂਗੀ ਦੁਬਾਰੇ? ਮੈਨੂੰ ਐ ਤਾਂ ਦੱਸ ਦੋ।
ਠੀਕ ਆ ਭਾਈ, ਸਾਰਾ ਕੁਝ ਠੀਕ ਹੋ ਜਾਊਗਾ। ਨਹਾ ਧੋ ਕੇ ਗੁਰਦੁਆਰੇ ਮੱਥਾ ਟੇਕ ਕੇ ਆ, ਸਾਰਾ ਕੁਝ ਮਹਾਰਾਜ ਸੁਣੂਗਾ ਤੇਰੀ।
ਠੀਕ ਆ ਮਾਂ, ਮੈਂ ਹੁਣ ਨਹਾ ਧੋ ਕੇ ਗੁਰਦੁਆਰੇ ਜਾਇਆ ਕਰੂੰਗਾ, ਮੈਂ ਆਪਦੀਆਂ ਭੁੱਲਾਂ ਬਖਸ਼ਾਊਂਗਾ।